ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਇੱਥੇ ਨਾ ਕੋਈ ਜੇਲ੍ਹ ਤੇ ਨਾ ਕੋਈ ਹਵਾਈ ਅੱਡਾ ਹੈ, ਬਿਨਾਂ ਕੰਮ ਦੇ ਵੀ ਅਮੀਰ ਨੇ ਲੋਕ। ਇਹ ਹੈ ਦੁਨੀਆ ਦਾ ਸਭ ਤੋਂ ਸ਼ਾਂਤ ਤੇ ਖੁਸ਼ਹਾਲ ਦੇਸ਼। ਦੁਨੀਆ ਦੇ ਕੁਝ ਦੇਸ਼ ਆਪਣੀ ਸੁੰਦਰਤਾ ਅਤੇ ਖੁਸ਼ਹਾਲੀ ਲਈ ਜਾਣੇ ਜਾਂਦੇ ਹਨ, ਪਰ ਯੂਰਪ ਦਾ ਇੱਕ ਵੱਡਾ ਜਿਹਾ ਦੇਸ਼ ਹੈ ਲੀਚਟਨਸਟਾਈਨ। ਇਹਨਾਂ ਸਾਰੇ ਮਾਪਦੰਡਾਂ ਉੱਤੇ ਵੱਖਰਾ ਹੈ। ਸਵਿਟਜ਼ਰਲੈਂਡ ਅਤੇ ਆਸਟਰੀਆ ਦੇ ਵਿਚਕਾਰ ਸਥਿਤ ਹੈ। ਇਸ ਦੇਸ਼ ਦੀ ਆਬਾਦੀ ਸਿਰਫ਼ 30,000 ਦੇ ਆਸ-ਪਾਸ ਹੈ। ਪਰ ਇੱਥੋਂ ਦੀ ਜੀਵਨ ਸ਼ੈਲੀ ਅਤੇ ਸੁਰੱਖਿਆ ਪ੍ਰਣਾਲੀ ਇੰਨੀ ਵਧੀਆ ਹੈ ਕਿ ਇਸ ਨੂੰ ਦੁਨੀਆ ਦੇ ਸਭ ਤੋਂ ਅਮੀਰ ਅਤੇ ਸੁਰੱਖਿਅਤ ਦੇਸ਼ਾਂ ਵਿੱਚ ਗਿਣਿਆ ਜਾਂਦਾ ਹੈ। ਦੱਸ ਦਈਏ ਕਿ ਲੀਚਟਨਸਟਾਈਨ ਸਵਿਟਜ਼ਰਲੈਂਡ ਅਤੇ ਆਸਟਰੀਆ ਦੇ ਵਿਚਕਾਰ ਸਥਿਤ ਇੱਕ ਛੋਟਾ ਜਿਹਾ ਦੇਸ਼ ਹੈ, ਜਿਸ ਨੂੰ ਦੁਨੀਆ ਦੇ ਸਭ ਤੋਂ ਅਮੀਰ ਅਤੇ ਖੁਸ਼ਹਾਲ ਦੇਸ਼ਾਂ ਵਿੱਚ ਗਿਣਿਆ ਜਾਂਦਾ ਹੈ। ਇੱਥੇ ਅਪਰਾਧ ਦਰ ਲਗਭਗ ਜ਼ੀਰੋ ਹੈ। ਪੂਰੇ ਦੇਸ਼ ਵਿੱਚ ਸਿਰਫ਼ 100 ਪੁਲਿਸ ਅਧਿਕਾਰੀ ਹਨ। ਇਸ ਸਮੇਂ ਸਿਰਫ਼ ਸੱਤ ਲੋਕ ਜੇਲ੍ਹ ਵਿੱਚ ਹਨ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਇਸ ਦੇਸ਼ ਦੀ ਆਪਣੀ ਭਾਸ਼ਾ ਜਾਂ ਮੁਦਰਾ ਵੀ ਨਹੀਂ ਹੈ। ਇੱਥੇ ਲੋਕ ਸਵਿਸ ਫਰੈਂਕ ਦੀ ਵਰਤੋਂ ਕਰਦੇ ਹਨ ਅਤੇ ਜ਼ਿਆਦਾਤਰ ਜਰਮਨੀ ਬੋਲਦੇ ਹਨ। ਇੱਕ ਅਮੀਰ ਦੇਸ਼ ਹੋਣ ਦੇ ਬਾਵਜੂਦ ਇੱਥੇ ਕੋਈ ਹਵਾਈ ਅੱਡਾ ਨਹੀਂ ਹੈ। ਇਸ ਲਈ ਲੋਕਾਂ ਨੂੰ ਵਿਦੇਸ਼ ਯਾਤਰਾ ਕਰਨ ਲਈ ਗੁਆਂਢੀ ਦੇਸ਼ਾਂ ਤੋਂ ਉਡਾਨ ਲੈਣੀ ਪੈਂਦੀ ਹੈ। ਇਸ ਦੇਸ਼ ਦੇ ਲੋਕਾਂ ਨੂੰ ਪੈਸਾ ਕਮਾਉਣ ਅਤੇ ਨੌਕਰੀ ਜਾਂ ਕੰਮ ਕਰਨ ਦੀ ਜ਼ਰੂਰਤ ਨਹੀਂ ਹੈ। ਇੱਥੇ ਲੋਕ ਰੀਅਲ ਅਸਟੇਟ, ਰਾਈਟ ਲਈ ਸੈਰ ਸਪਾਟਾ ਅਤੇ ਹੋਰ ਕਾਰੋਬਾਰਾਂ ਤੋਂ ਕਮਾਈ ਕਰਦੇ ਹਨ। ਧੰਨਵਾਦ।